ਸੋਈ ਸੋਈ ਦੇਵੈ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸੋਈ ਸੋਈ ਦੇਵੈ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਹਾਂਜੀ, ਠੀਕ ਹੈ ਸਰ। ਸਤਿ ਸ਼੍ਰੀ ਅਕਾਲ। ਲਿਆਓ, ਕਰੋ ਕਰੋ ਸਾਹਿਬ, ਗੁੱਡ ਬਹੁਤ।
ਇੱਕ ਫੋਟੋ ਕਰ ਲਓ।
ਲਿਆਓ।
ਆਓ ਜੀ, ਇੱਧਰ ਦੇਖੋ ਜੀ।
ਜੀ, ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ। ਅੰਦਰ ਵੀ ਕਰ ਲਈ, ਹਾਂ ਕਰ ਲਈ।
Director Finance and Admin Mister Navtej Singh ji, Chief Manager Civil Mister Pradeep K Garhwal ji, Advisor Security and C S R Mister Rishi Sharma ji, Vinder Singh ji, Executive Civil Mister Naveen Gautam ji, Executive Electrical ਔਰ ਸਾਡੇ ਵਿੱਚ ਵਿਸ਼ੇਸ਼ ਮਹਿਮਾਨ ਅਮਰੀਕ ਸਿੰਘ ਜੀ, ਪੰਚਾਇਤ ਮੈਂਬਰ, ਸਰਦਾਰ ਹਰਪ੍ਰੀਤ ਸਿੰਘ ਜੀ ਧਾਮੀ। ਸਰਕਾਰੀ ਪ੍ਰਾਇਮਰੀ ਸਕੂਲ ਸਿੰਘੜੀਵਾਲ ਦੇ ਵਿੱਚ ਤੁਸੀਂ ਦਸਤਕ ਦਿੱਤੀ, ਅਸੀਂ ਤੁਹਾਡਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਘਰ ਸਾਡੇ ਆਏ, ਤੁਸੀਂ ਘਰ।
Thank you.
ਸੋਈ ਸੋਈ ਦੇਵੈ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਸਰ, ਅੱਜ ਸਿੰਗੜੀਆ ਸਕੂਲ 'ਚ ਪਹੁੰਚੇ ਹਾਂ ਤੇ ਸਰ ਕੀ ਮਕਸਦ ਹੈ ਸਰ?
ਅੱਜ ਸਿੰਗੜੀਵਾਲ ਜਿਹੜਾ ਸਾਡੇ ਹਲਕੇ 'ਚ ਪੈਂਦਾ ਸ਼ਾਮ ਚੁਰਾਸੀ ਵਿੱਚ, ਤੇ ਸਕੂਲ ਵਿੱਚ ਅੱਜ ਅ, ਸ- ਕਮਰੇ ਬਣਵਾਏ ਗਏ Vardhman ਉਹਨਾਂ ਦੀ ਉਹਨਾਂ ਦੀ ਅ, ਉਹਨਾਂ ਦੀ ਹੈਲਪ ਤੋਂ ਲੈ ਕੇ, ਤੇ ਮੈਂ ਉਹਨਾਂ ਦੀ ਪੂਰੀ ਕਮੇਟੀ ਦਾ, ਟੀਮ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਸਕੂਲ ਵਾਲਿਆਂ ਨੂੰ ਤੇ ਪਿੰਡ ਵਾਲਿਆਂ ਨੂੰ ਤੇ ਸਰਪੰਚਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਵਧੀਆ ਸੋਚ ਦਾ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਬੱਚਿਆਂ ਦਾ ਜਿਹੜਾ ਸਾਡਾ ਭਵਿੱਖ ਹੈਗਾ ਤੇ ਉਹਨਾਂ ਨੂੰ ਸੁਰੱਖਿਅਤ ਕੀਤਾ ਤੇ ਬੱਚਿਆਂ ਦੀ ਜਿਹੜੀ ਪੜ੍ਹਾਈ ਲਈ, ਸਕੂਲ ਲਈ ਸਾਡੀ ਉਹਨਾਂ ਨੇ ਮਦਦ ਕੀਤੀ ਜੀ।
ਸਰ, ਕਈ ਸਰਕਾਰੀ ਸਕੂਲਾਂ ਦੇ ਵਿੱਚ ਟੀਚਰਸ ਦੀ ਕਮੀ ਹੈ ਅਤੇ ਨਾਲ ਅ, ਜਿਹੜਾ ਉੱਥੇ ਮਟੀਰੀਅਲ ਹੈ ਉਹਦੀ ਵੀ ਕਮੀ ਹੈ।
ਜੀ, ਇਨਫਰਾਸਟ੍ਰਕਚਰ ਦੀ ਕਮੀ ਹੈਗੀ।
ਸਰ ਹਾਂ, ਤੇ ਸਰ ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਅਮ, ਅ, ਸ- ਦੇਖੋ, ਸਰਕਾਰ ਦੀ ਅ, ਸ਼ੁਰੂ ਤੋਂ ਹੀ ਅ, ਸੋਚ ਆ, ਵਚਨਬੱਧਤਾ ਆ ਕਿ ਅਸੀਂ ਆਪਾਂ ਸਿਹਤ ਤੇ ਸਿੱਖਿਆ ਦੇ ਵੱਲ ਆਪਾਂ ਪੂਰਾ ਧਿਆਨ ਦੇਣਾ ਹੈਗਾ, ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੇ ਸਾਡੇ ਸਿਹਤ ਮੰਤਰੀ ਤੇ ਸਾਡੇ ਸਿੱਖਿਆ ਮੰਤਰੀ ਬੈਂਸ ਸਾਹਿਬ, ਉਹ ਪਿਛਲੇ ਹਫਤੇ ਵੀ ਆਏ ਸੀਗੇ, ਪੂਰੇ ਡਿਸਟ੍ਰਿਕਟ ਦੀ ਮੀਟਿੰਗ ਕਰਕੇ ਗਏ ਸੀਗੇ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਉੱਦਾਂ ਲਿਸਟਾਂ ਵੀ ਉਹਨਾਂ ਨੇ ਮੰਗਵਾਈਆਂ ਸਕੂਲਾਂ ਜਿਹੜੇ 'ਚ ਇਨਫਰਾਸਟ੍ਰਕਚਰ ਦੀ ਘਾਟ ਹੈ ਜਾਂ ਕਮਰੇ ਦੀ ਘਾਟ ਹੈ ਜਾਂ ਕਿਤੇ ਫਰਸ਼ ਪੈਣ ਵਾਲੇ ਹੈਗੇ ਆ, ਕਿਤੇ ਫਰਨੀਚਰ ਨਹੀਂ ਹੈਗਾ, ਉਹ ਲਿਸਟ ਉਹਨਾਂ ਨੇ ਆਪਣੇ ਲੈਵਲ 'ਤੇ ਮੰਗਵਾਈ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਹਰੇਕ ਹਲਕੇ ਨੂੰ ਤਕਰੀਬਨ ਇੱਕ ਕਰੋੜ ਰੁਪਇਆ ਅਸੀਂ ਦੇਵਾਂਗੇ ਆਪਾਂ ਸਰਕਾਰ ਵੱਲੋਂ। ਇਸ ਤੋਂ ਇਲਾਵਾ ਵੀ ਜੇ ਕਿਤੇ ਕੋਈ ਸਕੂਲਾਂ 'ਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਜਾਂ ਲੋੜ ਹੈਗੀ ਹੈਲਪ ਦੀ, ਫਾਈਨੈਂਸ਼ੀਅਲ ਹੈਲਪ ਦੀ, ਉਹ ਕਹਿੰਦੇ ਸਾਨੂੰ ਤੁਸੀਂ ਡਾਟਾ ਬਣਾ ਕੇ ਭੇਜੋ ਤੇ ਅਸੀਂ ਆਪਾਂ ਉਹਦੇ ਵਿੱਚ ਆਪਾਂ ਤੁਹਾਡੀ ਉਹ ਪੂਰੀ ਕਰਾਂਗੇ। ਤੇ ਮੇਰਾ ਖਿਆਲ ਆ ਕਿ ਸਾਡੇ ਹਲਕੇ ਸ਼ਾਇਦ ਕੋਈ ਅ, ਹੈ ਸਕੂਲ ਕੋਈ, ਮੇਰੇ ਖਿਆਲ ਟੀਚਰਲੈਸ ਸਕੂਲ ਤਾਂ ਮੇਰੇ ਖਿਆਲ ਨਹੀਂ ਹੋਣਾ ਕੋਈ ਹੈ, ਸਾਡੇ ਕਲੀਅਰ ਹੋ ਗਿਆ। ਕੋਈ ਵੀ ਇੱਕ ਜ਼ਰੂਰ ਟੀਚਰ ਹੋਣਗੇ, ਪਰ ਟੀਚਰਲੈਸ ਸਾਡੇ ਹਲਕੇ 'ਚ ਕੋਈ ਇੱਦਾਂ ਨਹੀਂ। ਤੇ ਸਰਕਾਰ ਦੀ ਕੋਸ਼ਿਸ਼ ਵੀ ਆ ਕਿ ਬਾਕੀ ਹੋਰ ਜ਼ਿਲ੍ਹਿਆਂ 'ਚ ਵੀ ਜਿੱਥੇ ਵੀ ਟੀਚਰਲੈਸ ਸਕੂਲ ਹੈਗੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਅਸੀਂ ਆਪਾਂ ਪੂਰੀ ਕਰਾਂਗੇ। ਤੇ ਮੇਰੇ ਖਿਆਲ ਹੁਣ ਅ, ਭਰਤੀ ਵੀ ਹੋਣ ਜਾ ਰਹੀ ਹੈ, ਜੋ ਮੰਤਰੀ ਸਾਹਿਬ ਨੇ ਦੱਸਿਆ ਸੀਗਾ, ਜਿੱਥੇ ਖਾਲੀ ਪੋਸਟਾਂ ਹੈਗੀਆਂ ਤੇ ਉਹਨਾਂ ਨੂੰ ਉੱਥੇ ਐਡਜਸਟ ਕਰਕੇ ਉਹਨਾਂ ਨੂੰ ਭਰਿਆ ਜਾਵੇਗਾ ਜੀ।
ਸਰ, ਤੇ, ਅ, ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ, ਅੱਗੇ ਦੋ ਸਾਲ ਹੋਰ ਰਹਿ ਗਏ ਨੇ ਸਰਕਾਰ ਦੇ, ਤਾਂ ਸਰ ਕਦੋਂ ਤੱਕ ਇਹ ਪੂਰਾ ਕੀਤਾ ਜਾਏਗਾ ਟੀਚਾ?
ਨਹੀਂ, ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ। ਪਹਿਲਾਂ ਜਿਹੜੀ ਸੀਗੀ ਟੀਚਰਲੈਸ ਜਿਹੜੀ ਅ, ਜੇ ਕਹਿ ਸਕਦੇ ਨੰਬਰ ਸਕੂਲਾਂ ਦੀ, ਉਹ ਬਹੁਤ ਜ਼ਿਆਦਾ ਸੀਗੀ ਉਹ, ਤੇ ਗ੍ਰੈਜੂਅਲੀ ਲੱਗੇ ਉਹ ਸਰਕਾਰ, ਤੇ ਹੁਣ ਮੇਰੇ ਖਿਆਲ ਨੰਬਰ ਉਹ ਘਟ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਇਸ ਤੋਂ ਹੋਰ ਵੀ ਘੱਟ ਹੋ ਜਾਏਗਾ ਤੇ ਮੇਰੇ ਖਿਆਲ ਅਸੀਂ ਉਹ ਨਿਲ ਹੋ ਜਾਏਗਾ। ਕਿ ਇਸ ਤਰ੍ਹਾਂ ਹੁੰਦਾ ਕਿ ਅ, ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ, ਪਰ ਸਾਡੀ ਸੋਚ ਸਾਫ਼ ਆ, ਨੀਅਤ ਸਾਫ਼ ਆ, ਮਨਸ਼ਾ ਸਾਫ਼ ਆ, ਅਸੀਂ ਆਪਾਂ ਇਸ ਪਾਸੇ ਆਪਾਂ ਲੱਗੇ ਹੋਏ। ਜ਼ਰੂਰੀ ਨਹੀਂ ਜੇ ਟੀਚਰਸ ਦੀ education ਮਹਿਕਮੇ ਦੀ ਗੱਲ ਕਰ ਲਈਏ ਆਪਾਂ, ਤੇ ਬਾਕੀ ਮਹਿਕਮੇ 'ਚ ਵੀ ਸਟਾਫ ਦੀ ਕਾਫੀ ਕਮੀ ਹੈਗੀ, ਜੋ ਫੈਕਟਸ ਆ, ਸੱਚਾਈ ਆ। ਚਾਹੇ ਪੁਲਿਸ ਦਾ ਦੇਖ ਲਓ ਤੁਸੀਂ ਜਾਂ ਮੈਡੀਕਲ ਹੈਲਥ ਦੇਖ ਲਓ ਤੁਸੀਂ, ਉਹ 'ਚ ਵੀ ਸਾਰੀ ਭਰਤੀਆਂ ਲੱਗੀਆਂ ਹੋਈਆਂ। ਤੇ ਮਾਨ ਸਾਹਿਬ ਨੇ ਕਿਹਾ ਸੀ ਕਿ ਆਪਾਂ ਹਰੇਕ ਸਾਲ, ਜਿਹੜੀ ਪਹਿਲਾਂ ਜਿਹੜੀ ਪੁਲਿਸ ਦੀ ਭਰਤੀ ਹੁੰਦੀ ਸੀ ਉਹ ਕਈ ਸਾਲਾਂ ਬਾਅਦ ਹੁੰਦੀ ਸੀ, ਹੁਣ ਮਾਨ ਸਾਹਿਬ ਨੇ ਕਿਹਾ ਸੀ ਹਰੇਕ ਸਾਲ ਆਪਾਂ ਪੁਲਿਸ 'ਚ ਵੀ ਅਸੀਂ ਆਪਾਂ ਹਰੇਕ ਸਾਲ ਭਰਤੀ ਕਰਿਆ ਕਰਨੀ ਜੀ। ਧੰਨਵਾਦ ਜੀ।
Sir, Vardhman Yarns and Threads ਵੱਲੋਂ ਸਰ ਸ਼- ਬੜੇ ਸ਼ਲਾਘਾਯੋਗ ਕਦਮ ਕੀਤੇ ਜਾ ਰਹੇ ਨੇ ਸਰਕਾਰੀ ਸਕੂਲਾਂ ਦੇ ਵਿੱਚ। ਅੱਜ ਸਿੰਗੜੀ ਵਾਲੇ ਪਹੁੰਚੇ ਹੋ ਤੇ ਸਰ ਕੀ ਹੈਗਾ ਸਰ ਅੱਜ ਮੇਨ ਮਕਸਦ?
ਅ, ਅੱਜ ਅਸੀਂ ਸਿੰਗੜੀਵਾਲ ਸਕੂਲ ਦੇ ਵਿੱਚ ਇਕੱਠੇ ਹਾਂ। ਅੱਜ ਅਸੀਂ ਅ, ਦੋ ਕਮਰਿਆਂ ਦੀ ਬਲਾਕ ਵਿਦ ਟਾਇਲਟ ਬਲਾਕ ਤੇ ਵਾਟਰ ਕੂਲਰ ਵਿਦ ਐਕਵਾਗਾਰਡ, ਇਹ ਅਸੀਂ ਅੱਜ ਡੈਡੀਕੇਟ ਕੀਤਾ ਹੈ। ਡਾਕਟਰ ਰਵਜੋਤ ਐਮਐਲਏ ਸ਼ਾਮ ਚੌਰਾਸੀ ਉਹਨਾਂ ਨੇ ਔਰ ਸੰਜੀਵ ਨੂਲਾ ਜੀ ਐਮਡੀ ਜਾਂ Vardhman ਯਾਰਨ ਐਂਡ ਥ੍ਰੈਡ ਅੱਜ ਆਏ ਨੇ ਇਸ ਉਪਰਾਲੇ ਨੂੰ ਅ, ਸਕੂਲ ਨੂੰ ਡੈਡੀਕੇਟ ਕਰਨ ਲਈ। ਇਹ ਅ, ਵਰਧਮਾਨ ਦੀ ਸੀਐਸਆਰ ਐਕਟੀਵਿਟੀ ਦੇ ਵਿੱਚ education ਸੈਕਟਰ ਦੇ ਇਨਫਰਾਸਟ੍ਰਕਚਰ ਇੰਪਰੂਵਮੈਂਟ ਕਰਨ ਲਈ ਇੱਕ ਕੰਟੀਨਿਊਸ ਪ੍ਰੋਸੈਸ ਹੈ। ਅਸੀਂ ਹਰ ਸਾਲ ਦੇ ਵਿੱਚ ਹੁਸ਼ਿਆਰਪੁਰ ਦੇ ਸਿਟੀ ਤੇ ਲਾਗੇ ਦੇ ਪਿੰਡਾਂ ਦੇ ਸਕੂਲ ਦੇ ਵਿੱਚ ਜਿੱਥੇ ਜਿੱਥੇ ਤੇ ਸਾਡੀ ਕ- ਸਾਨੂੰ ਰਿਕੁਐਸਟ ਆਉਂਦੀ ਹੈ ਇਨਫਰਾਸਟ੍ਰਕਚਰ ਦੀ ਇੰਪਰੂਵਮੈਂਟ ਦੀ, ਕੈਪੀਟਲ ਇਨਫਰਾਸਟ੍ਰਕਚਰ ਤੇ, ਅਸੀਂ ਉੱਥੇ ਕੰਮ ਲਗਾਤਾਰ ਸ਼- ਕਰਦੇ ਆ ਰਹੇ ਹਾਂ। ਹੁਣੇ ਅਸੀਂ ਅੱਜ ਸਿੰਗਰੀਵਾਲ ਵਾਲਾ ਕੀਤਾ ਹੈ। ਇਸ ਤੋਂ ਪਹਿਲਾਂ ਅ, ਦੋ ਸਕੂਲ, ਤਿੰਨ ਅ, ਤਿੰਨ ਚਾਰ ਸਕੂਲ ਹਜੇ ਹੋਰ ਅੰਡਰ ਪ੍ਰੋਸੈਸ ਹੈਗੇ ਨੇ। ਉਹ 'ਚ ਨਈ ਆਬਾਦੀ ਵਾਲਾ ਸਕੂਲ ਹੈ, ਮੈਂਗਰੋਵਾਲ ਅ, ਦੇ ਵਿੱਚ IT infrastructure improvement ਲਈ ਹੈ, ਚੱਬੇਵਾਲ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਪਲਾਹੀ ਵਾਲੇ ਸਕੂਲ 'ਚ ਕੰਮ ਕਰ ਰਹੇ ਹਾਂ। ਤੇ education ਸੈਕਟਰ ਦੇ ਵਿੱਚ ਸਾਡੀ ਲਾਸਟ ਪੰਜ ਸਾਲਾਂ ਦੇ ਵਿੱਚ ਅਸੀਂ ਸੈਕੰਡਰੀ, ਐਲੀਮੈਂਟਰੀ, ਪ੍ਰਾਇਮਰੀ ਸਾਰੀ ਪ੍ਰੋਸੈਸ ਦੇ ਵਿੱਚ ਜਿੰਨੇ ਵੀ ਸਕੂਲ ਕਰਦੇ ਆ ਰਹੇ ਹਾਂ। ਤੇ ਅਸੀਂ ਇੱਕ ਸੁਸਾਇਟੀ ਨੂੰ ਜਾਂ ਜਿੱਥੇ ਅਸੀਂ ਕਹਿੰਦੇ ਹਾਂ ਕਿ ਲਰਨਿੰਗ, ਜਿੱਥੇ ਇਨਫਰਾਸਟ੍ਰਕਚਰ ਬੈਟਰ ਹੋਏਗਾ, ਲਰਨਿੰਗ ਬੈਟਰ ਹੋਏਗੀ, ਬੱਚੇ ਖੁਸ਼ੀ ਨਾਲ ਆਉਣਗੇ ਔਰ ਪੜ੍ਹਨਗੇ ਔਰ ਟੀਚਰ ਨੂੰ ਵੀ ਮੋਟੀਵੇਟਿਡ ਹੋ ਕੇ ਇੱਕ ਪ੍ਰੋਪਰ ਇਨਫਰਾਸਟ੍ਰਕਚਰ ਹੋਏਗਾ ਤੇ ਉਹ ਬੱਚੇ ਪੜ੍ਹ ਵੀ ਸਕਣਗੇ ਔਰ ਉਹ ਅੱਗੇ ਵੱਧ ਵੀ ਸਕਣਗੇ, ਕਿਉਂਕਿ ਇੱਕ ਪੜ੍ਹਿਆ ਲਿਖਿਆ ਬੱਚਾ ਜਦੋਂ ਸੁਸਾਇਟੀ ਵਿੱਚ ਆਉਂਦਾ ਹੈ, ਸੁਸਾਇਟੀ 'ਚ ਪੜ੍ਹਿਆ ਲਿਖਿਆ ਆਉਂਦਾ ਤੇ ਬਹੁਤ ਕੰਟਰੀਬਿਊਟ ਕਰਦਾ ਹੈ ਔਰ ਨੈਸ਼ਨਲ ਇਕੋਨਮੀ ਨੂੰ ਅੱਗੇ ਲਿਜਾਣ ਲਈ ਬਹੁਤ ਜ਼ਿਆਦਾ ਕੰਟਰੀਬਿਊਟ ਕਰਦਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਜਿੱਥੇ ਅਸੀਂ ਇਹ ਕੰਮ ਕਰ ਰਹੇ ਹਾਂ ਵਰਧਮਾਨ, ਅ, ਜਿੱਥੇ ਵੀ ਕਿਸੇ ਦੀ ਰਿਕੁਐਸਟ ਆਏਗੀ ਸਕੂਲਾਂ ਦੀ ਜਾਂ ਹੋਰ ਲੋੜੀਂਦੀ ਕੋਈ ਵੀ ਐਸੀ ਹੈ, ਤੇ ਵਰਧਮਾਨ ਕੰਟੀਨਿਊਸਲੀ ਇਹਨੂੰ ਅ, ਕੰਮ ਅ, ਕਰਦਾ ਰਹੇਗਾ। ਔਰ ਇਸੇ ਤਰ੍ਹਾਂ ਹੀ ਇਨਵਾਇਰਨਮੈਂਟ ਤੇ ਵੀ ਅਸੀਂ ਕੰਮ ਕਰਦੇ ਪਏ ਹਾਂ, ਹੈਲਥ ਸੈਕਟਰ ਤੇ ਵੀ ਕੰਮ ਕਰਦੇ ਹਾਂ। ਤੇ ਇਹ ਸਾਡਾ ਇੱਕ ਛੋਟੀ ਜਿਹੀ ਪਹਿਲ ਹੈ ਕਿ ਸੁਸਾਇਟੀ ਨੂੰ ਅਸੀਂ ਆਪਾਂ ਕਿਸ ਤਰ੍ਹਾਂ ਆਪਣੀ ਕੰਟਰੀਬਿਊਸ਼ਨ ਦੇਣੀ ਹੈ। ਇਹ ਸਾਡੀ ਇੱਕ ਕਦਮ ਹੈ। Thank you, thank you.
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.